ਹਾਂਜੀ, welcome Raju Nursery, Khanna road, ਪਿੰਡ ਭੈਣੀ ਕਮੋਆ। ਦੇਖੋ, ਅੱਜ ਮਿਸ ਇੰਡੀਆ ਬੇਰੀ ਦੀ ਤੜਾਈ ਕਰਦੇ ਨੂੰ ਹੋ ਗਿਆ ਆਪਾਂ ਨੂੰ 8 ਤੋਂ 10 ਦਿਨ। ਰੈੱਡ ਰੈੱਡ ਔਰ ਬਹੁਤ ਪਿਆਰੇ ਨੇ ਬੇਰ, ਠੀਕ ਹੈ, ਖਾਣ 'ਚ ਵੀ ਮਿੱਠਾ ਬਹੁਤ ਹੈ। ਤੇ ਦੇਖੋ ਤੁਸੀਂ, ਸਾਲ ਸਾਲ, ਸਵਾ ਸਵਾ ਸਾਲ ਦੇ ਪੌਦੇ ਨੇ ਜਿਨ੍ਹਾਂ ਦੀ ਤੁਹਾਨੂੰ ਮੈਂ ਇਹ ਵੀਡੀਓ ਦਿਖਾ ਰਿਹਾ। ਨੀਚੇ ਆਪਣੇ ਲਵੇ 2-2 ਸਾਲ ਦੇ ਪੌਦੇ ਆ ਗਏ, 2.25 ਸਾਲ ਦਾ ਇੱਦਾਂ। ਆਹ ਤਾਂ ਵਿਚਾਰੀ ਜਮੀ ਨਿੱਕੀ ਜਿਹੀ ਆ। ਜੇ ਇਹਦੇ ਕਿਸੇ ਨੂੰ ਪਲਾਂਟ ਚਾਹੀਦੇ ਹੁੰਦੇ ਆ ਆਪਣੀ ਮਿਸ ਇੰਡੀਆ ਬੇਰੀ ਦੇ, ਤੇ ਆਪਣੇ ਲਵੇ ਅਵੇਲੇਬਲ ਹੁੰਦੇ ਨੇ ਤੇ ਤੁਸੀਂ ਲੈ ਕੇ ਜਾ ਸਕਦੇ ਹੋ। ਇਹ ਦੇਖੋ, ਸਾਰਾ ਆਪਣਾ ਇਹ ਮਿਸ ਇੰਡੀਆ ਬੇਰੀ ਆ, ਠੀਕ ਹੈ। ਤੇ ਇਹਦਾ ਤੁਹਾਨੂੰ ਆਪਾਂ ਵਜ਼ਨ ਵੀ ਦਿਖਾਉਣੇ ਆ। ਮੰਨ ਕੇ ਚੱਲੋ 37 ਗ੍ਰਾਮ ਤੱਕ, 35 ਗ੍ਰਾਮ ਤੋਂ ਲੈ ਕੇ 40 ਗ੍ਰਾਮ ਤੱਕ ਯਾਨੀ ਇਹਦਾ ਬੇਰ ਦਾ ਵਜ਼ਨ ਹੈ ਮਿਸ ਇੰਡੀਆ ਦਾ। ਇਸ ਕਰਕੇ ਇਹ ਵੈਰਾਈਟੀ ਲਾਓ ਵੱਧ ਤੋਂ ਵੱਧ, ਘਰੇ ਦੋ ਦੋ ਚਾਰ ਚਾਰ ਪੀਸ ਵੀ ਲਾ ਸਕਦੇ ਹੋ ਜੇ ਕਿਸੇ ਨੂੰ ਵੀ ਚਾਹੀਦਾ ਇਹ ਬੇਰ। ਤੇ ਆਪਣਾ ਮੋਬਾਈਲ ਨੰਬਰ ਹੈਗਾ 9876888592। ਜੇ ਕਿਸੇ ਨੂੰ ਖਾਣ ਵਾਸਤੇ ਬੇਰ ਵੀ ਚਾਹੀਦੇ ਤੇ ਮਹੀਨਾ 20 ਦਿਨ ਚੱਲਣੇ ਆ ਹੁਣ ਆਪਣੇ ਬੇਰ, ਤੇ ਆ ਕੇ ਲਿਜਾ ਸਕਦੇ ਹੋ, ਠੀਕ ਹੈ ਜੀ। ਓਕੇ।